ਅੱਜ ਜਿਹੜੀ ਇਸ ਮੀਟਿੰਗ ਦੇ ਵਿੱਚ, ਕਾਨਫਰੰਸ ਦੇ ਵਿੱਚ ਲੀਡਰਸ਼ਿਪ ਸੀ ਘਨੌਰ ਦੀ, ਉਹ ਸਾਰੀ ਉਹ ਸੀ ਜਿਹੜੀ ਕਿਸੇ ਵੇਲੇ ਮਦਨ ਲਾਲ ਜਲਾਲਪੁਰ ਦੇ ਮੋਢੇ ਨਾਲ ਮੋਢਾ ਲਾ ਕੇ ਖੜੀ ਸੀ, ਜਿਹੜੀ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਨੇ, ਭਾਵੇਂ ਦੋ ਹਜ਼ਾਰ ਸਤਾਰਾਂ ਦੀ ਹੋਵੇ ਜਾਂ ਉਸ ਤੋਂ ਪਹਿਲਾਂ ਜਿਹੜੀ ਆਜ਼ਾਦ ਤੌਰ ਤੇ ਹੋਵੇ, ਉਹਦੇ ਵਿੱਚ ਅਹਿਮ ਭੂਮਿਕਾ ਸੀ। ਪਰ ਹੁਣ ਕਾਰਨ ਕੀ ਰਹੇ ਨੇ ਕਿ ਉਹਨਾਂ ਤੋਂ ਵੱਖ ਹੋਣਾ ਪੈ ਗਿਆ, ਜਿਵੇਂ ਹੁਣ ਉਹਨੂੰ ਸੱਦਣ ਲਾਇਆ ਜਾ, ਇਹਦੇ ਬਾਰੇ ਥੋੜਾ ਸਥਿਤੀ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਹੂੰ ਇਹ ਖੁੱਲ੍ਹ ਕੇ ਬੋਲੋ, ਕਾਰਨ ਕੀ ਰਹੇ?
ਨਹੀਂ, ਵੱਖ ਅਸੀਂ ਤਾਂ ਨਹੀਂ, ਦੇਖੋ ਵੱਖ ਹੋਏ ਮਨਦੀਪ ਜੀ, ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੇ ਹਾਂ। ਨਹੀਂ, ਕਾਰਨ ਤਾਂ ਕੁਝ ਵੀ ਨਹੀਂ ਸੀਗਾ। ਅਸੀਂ ਜਿਹੜੇ ਵਰਕਰ ਸੀ ਤਾਂ ਸਭ ਨੂੰ ਮੈਸੇਜ ਲਾਇਆ ਸੀ, ਜਿਹੜਾ ਕੋਈ ਆਉਣਾ ਚਾਹੁੰਦਾ ਸੀਗਾ welcome ਸੀਗਾ।
ਹੂੰ
ਹੁਣ ਅਸੀਂ ਸਪੈਸ਼ਲੀ ਨਾ ਤਾਂ ਕਿਸੇ ਨੂੰ ਲੈਣ ਗਏ ਹਾਂ।
ਹੂੰ
ਕਦੇ ਵਰਕਰ ਲੀਡਰ ਦੇ ਨਾਲ ਨਹੀਂ ਜਾਂਦਾ, ਵਰਕਰ ਉੱਥੇ ਹੀ ਰਹਿੰਦਾ। ਤੁਸੀਂ ਪੁਰਾਣਾ ਇਤਿਹਾਸ ਵੀ ਦੇਖ ਲਓ ਵੀ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਕਾਂਗਰਸ ਨਾਲ ਬਗਾਵਤ ਕਰਕੇ ਆਪਣੀ ਨਵੀਂ ਪਾਰਟੀ ਬਣਾਈ ਹੈ, ਉਹ ਕੋਈ ਬੰਦੇ ਕਾਮਯਾਬ ਨਹੀਂ ਹੋਏ।
ਹੂੰ
ਸਾਨੂੰ ਜਿਹੜਾ ਹਾਈ ਕਮਾਂਡ ਵੱਲੋਂ ਜਾਂ ਜਿੱਥੋਂ ਉੱਪਰੋਂ ਆਰਡਰ ਹੈ ਵੀ ਤੁਸੀਂ ਇਹ ਕੰਮ ਕਰਨਾ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਉਹ ਆਪਣਾ ਕੰਮ ਕਰ ਰਹੇ ਹੈ।
ਹੂੰ ਜੀ ਹੂੰ
ਜਿੱਥੇ ਉਹਨਾਂ ਦੀ ਡਿਊਟੀ ਲਾਈ ਹੈ, ਸ਼ਾਇਦ ਉੱਥੇ ਉਹ ਆਪਣਾ ਕੰਮ ਕਰਦੇ ਹੋਣਗੇ।
ਕੀ ਮੰਨੀਏ, ਕਿਉਂਕਿ ਚਰਚਾਵਾਂ ਇਹ ਵੀ ਚੱਲ ਪਈਆਂ ਨੇ, ਕਹਿੰਦੇ ਵੀ ਦੋ ਹਜ਼ਾਰ ਚੌਵੀ ਚੌਵੀ ਦੇ ਨਾਲ ਸਤਾਈ ਦੀ ਵੀ ਤਿਆਰੀ ਹੋ ਰਹੀ ਹੈ, ਭਾਵੇਂ ਹਲਕੇ ਪੱਧਰ ਤੇ ਕਰ ਲਈ ਜਾਂ ਫਿਰ ਪੂਰੇ ਪੰਜਾਬ ਦੇ ਵਿੱਚ ਕਰ ਲਈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਤੇਰਾਂ ਜ਼ੀਰੋ ਦਾਅਵਾ ਕਰ ਰਹੇ ਨੇ, ਦੂਜੇ ਪਾਸੇ ਅਰਵਿੰਦ ਜਿਹੜਾ ਆਪਣੇ raja warring ਨੇ punjab congress ਦੇ ਪ੍ਰਧਾਨ, ਉਹਨਾਂ ਨੇ ਵੀ ਦਾਅਵਾ ਕਰਤਾ, ਕਹਿੰਦੇ ਮੇਰੇ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ ਵੀ ਮੈਂ ਮੁੱਖ ਮੰਤਰੀ ਬਣੂੰਗਾ। ਕਿਤੇ ਲਾਲੀ ਤੇ ਬਾਈ ਹਰਦੀਪ ਦਾਅਵਾ ਕਰਦੇ ਵੀ ਦੋ ਹਜ਼ਾਰ ਸਤਾਈ ਦਾ ਉਮੀਦਵਾਰ ਹੋਣਗੇ ਕਾਂਗਰਸ ਦੇ ਵੱਲੋਂ?
ਪਾਰਟੀ ਤੋਂ ਟਿਕਟ ਚਾਹੇ ਉਹ ਐਮ ਐਲ ਏ ਦੀ ਹੈ, ਚਾਹੇ ਉਹ ਐਮ ਪੀ ਦੀ ਹੈ, ਕਾਫੀ ਬੰਦੇ ਉਹਦੇ ਬਾਰੇ ਤੁਸੀਂ ਅਪਲਾਈ ਕਰਦੇ ਆ, ਲੇਕਿਨ ਜਿਹੜੀ ਹਾਈ ਕਮਾਂਡ ਹੁੰਦੀ ਹੈ, ਟਿਕਟ ਤਾਂ ਇੱਕ ਬੰਦੇ ਨੂੰ ਦੇਣੀ ਹੁੰਦੀ ਹੈ।
ਜੀ ਹੂੰ ਬਿਲਕੁਲ।
ਨਹੀਂ, ਮੈਂ ਅਸੀਂ ਇਹ ਉਮੀਦ ਨਹੀਂ ਕਰਦੇ। ਅਸੀਂ ਤਾਂ ਇੱਕ ਵਰਕਰ ਹਾਂ, ਜੋ ਪਾਰਟੀ ਹਾਈ ਕਮਾਂਡ ਕਿਸੇ ਉੱਤੇ ਭਰੋਸਾ ਕਰਦੇ, ਵਿਸ਼ਵਾਸ ਕਰਦੇ, ਉਹ ਪਾਰਟੀ ਦਾ ਕੰਮ ਹੈ।
ਹੂੰ
ਸਾਡਾ ਸਾਡੇ ਮਨ ਬਿਲਕੁਲ ਨਹੀਂ, ਸਾਡਾ ਕੰਮ ਵਰਕ ਕਰਨਾ ਸਾਡਾ ਫਰਜ਼ ਹੈ।
ਮਨ ਕਰਦਾ? ਹੂੰ
ਜਦੋਂ ਵੀ ਇੱਕ ਟਿਕਟ ਅਪਲਾਈ ਕੀਤੀ ਜਾਂਦੀ ਹੈ, ਉਹਦੇ 'ਚ ਕੋਈ ਵਰਕਰ ਵੀ ਟਿਕਟ ਅਪਲਾਈ ਕਰ ਸਕਦਾ ਹੈ, ਉਹ 'ਚ ਕੋਈ ਦਿੱਕਤ ਨਹੀਂ ਗੀ। ਉਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਹੁੰਦਾ ਹੈ ਕਿਸ ਨੂੰ ਅੱਗੇ ਕਰਨਾ, ਕਿਸ ਨੂੰ ਪਿੱਛੇ ਕਰਨਾ।
ਤੁਸੀਂ ਕਰੋਗੇ ਜੇਕਰ ਉੱਪਰੋਂ ਹੁਕਮ ਆਉਂਦਾ ਵੀ ਹਾਂ ਕਰੋ?
ਨਹੀਂ, ਫਿਲਹਾਲ ਤਾਂ ਹਾਲੇ ਤਾਂ ਅਸੀਂ ਸਿਰਫ ਅੱਜ ਦੀ ਇਲੈਕਸ਼ਨ ਬਾਰੇ ਸੋਚ ਰਹੇ ਹਾਂ। ਸਤਾਈ ਨੂੰ ਹਾਲੇ ਤਿੰਨ ਸਾਲ ਬਹੁਤ ਹੈ, ਬਹੁਤ ਲੰਬਾ ਸਮਾਂ
ਕਿਉਂਕਿ ਤੁਸੀਂ ਪੁਰਾਣੇ ਵਰਕਰ ਹੋਏ ਕਾਂਗਰਸ ਦੇ, ਤੇ ਮਹਾਰਾਣੀ ਪ੍ਰਨੀਤ ਕੌਰ ਵੀ ਕਾਂਗਰਸ ਦੇ ਜਿਹੜੇ ਘਨੌਰ ਦੇ ਨੇ ਖਾਸ ਕਰਕੇ ਲੀਡਰ, ਉਹਨਾਂ ਦੇ ਬੜੇ ਨਜ਼ਦੀਕ ਹੈ। ਕਿਤੇ ਤੁਹਾਨੂੰ ਤਾਂ ਨਹੀਂ ਮਹਿਲਾਂ ਵੱਲੋਂ ਫੋਨ ਆਇਆ ਵੀ ਹਾਂ ਭਾਈ ਖਿਆਲ ਰੱਖਿਓ ਸਾਡਾ ਹੁਣ?
ਹੈ। ਨੈਚੁਰਲੀ ਜੇ ਸਾਡੇ ਐਮਪੀ ਰਹੇ, ਉਹਨਾਂ ਨਜ਼ਦੀਕ ਤਾਂ ਅਸੀਂ ਹੋਵਾਂਗੇ, ਪਰ ਅਗਲੀ ਗੱਲ ਇਹ ਹੁੰਦੀ ਜਦੋਂ ਉਹ ਪਾਰਟੀ ਦੇ ਵਿੱਚੋਂ ਦੂਜੀ ਪਾਰਟੀ ਨੂੰ ਚੇਂਜ ਕਰ, ਪਰ ਇਸ ਵਰਕਰ ਵਰਕ ਤਾਂ ਉੱਥੇ ਹੀ ਖੜਾ।
ਹੂੰ ਹੂੰ
ਕਾਂਗਰਸ ਦੀ ਇੱਕ ਖੂਬਸੂਰਤੀ ਰਹੀ ਹੈ, ਕਾਂਗਰਸ ਦੇ ਲੀਡਰ ਬਦਲ ਸਕਦੇ ਆ, ਵਰਕਰ ਉੱਥੇ ਹੀ ਰਹਿੰਦੇ
ਹੂੰ ਲਾਲੀ ਜੀ, ਤੁਹਾਨੂੰ ਕੀ ਲੱਗਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਘਨੌਰ ਦੇ ਵਿੱਚ ਤੁਹਾਡੇ ਵੀ ਫਲੈਕਸ ਲੱਗੇ ਸੀ, ਬਾਈ hardeep singh ladda ਹੋਰਾਂ ਦੇ ਵੀ ਲੱਗੇ ਸੀ, ਉਹਦੇ ਵਿੱਚ ਵੀ ਮਦਨ ਲਾਲ ਜਲਾਲਪੁਰ ਹੋਰਾਂ ਦੀ ਤਸਵੀਰ ਗਾਇਬ ਸੀ।
ਆ। ਐਸਾ ਕੁਝ ਨਹੀਂ ਹੈਗਾ, ਕਾਂਗਰਸ ਸਾਰੀ ਇਕਜੁੱਟ ਹੈ।
ਹੂੰ
ਕਈ ਵਾਰੀ ਹੋ ਜਾਂਦਾ ਵੀ ਆਪਣਾ ਜਲਦਬਾਜ਼ੀ 'ਚ ਕੋਈ ਚੀਜ਼ ਤਸਵੀਰ ਰਹਿ ਗਈ ਹੋਵੇ। ਹਾਈ ਕਮਾਂਡ ਦੀ ਜਿਹੜੀ ਉੱਪਰ ਸਾਰੀ ਲੀਡਰਸ਼ਿਪ ਦੀ ਫੋਟੋ ਲੱਗੀ ਸੀਗੀ।
ਹੂੰ
ਜੋ ਹੁਣ ਪਿਛਲੇ ਦਿਨਾਂ 'ਚ ਗੱਲ ਚੱਲੀ ਸੀ ਹਰਦਿਆਲ ਜੀ ਦੀ, ਉਹਨਾਂ ਨੇ ਪਾਰਟੀ ਦੇ ਵਿੱਚ ਟਿਕਟ ਮੰਗੀ।
ਹੂੰ
ਜਿਹੜਾ ਬੰਦਾ ਪਾਰਟੀ 'ਚ ਮਿਹਨਤ ਕਰਦਾ ਹੈ, ਕਾਂਗਰਸ ਦਾ ਸੰਵਿਧਾਨ ਹੈ, ਟਿਕਟ ਮੰਗਣ ਦਾ ਹੱਕ ਹਰ ਕਿਸੇ ਦਾ, ਉਹ ਇੱਕ ਜਾਇਜ਼ ਵੀ ਹੈ।
ਹੂੰ
ਕਾਂਗਰਸ ਦਾ ਸੰਵਿਧਾਨ ਹੈ ਵੀ ਹਾਂ ਟਿਕਟ ਬੰਦਾ ਕੋਈ ਵੀ ਅਪਲਾਈ ਕਰ ਸਕਦਾ, ਹਰ ਛੋਟੇ ਛੋਟਾ ਵਰਕਰ ਵੀ ਅਪਲਾਈ ਕਰ ਸਕਦਾ।
ਜੀ ਹਾਲੇ ਤੱਕ ਕਾਂਗਰਸ ਦੇ ਵੱਲੋਂ ਤੁਸੀਂ ਅੱਜ ਮੀਟਿੰਗ ਕੀਤੀ ਗਈ ਜਿਹੜੀ, ਪਰ ਜਿਹੜੇ ਵਿਧਾਇਕ ਨੇ ਮਦਨ ਲਾਲ ਜਲਾਲਪੁਰ ਹੋਰੀ ਹੋ ਗਏ, ਹਾਲੇ ਤੱਕ ਕਾਂਗਰਸ ਨੇ ਨਾ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਘਨੌਰ ਦੇ ਵਿੱਚ ਹਾਲੇ ਤੱਕ ਸਰਗਰਮੀਆਂ ਸ਼ੁਰੂ ਨਹੀਂ ਕੀਤੀਆਂ, ਕਾਰਨ ਕੀ ਨੇ, ਇੰਨੀ ਦੇਰੀ ਕਿਉਂ ਹੋ ਰਹੀ ਹੈ?
ਦੇਖੋ ਜੀ, ਇੱਕ ਉਹ ਇੱਕ ਨਿੱਜੀ ਕਾਰਨ ਤਾਂ ਨਹੀਂ ਕਹਿ ਸਕਦੇ, ਪਿੱਛੇ ਉਹਨਾਂ ਦੀ ਸਿਹਤ ਥੋੜ੍ਹੀ ਢਿੱਲੀ ਸੀਗੀ, ਉਹ ਵਿੱਚੋਂ ਬਿਮਾਰ ਵੀ ਰਹੇ ਆ, ਚੈੱਕਅਪ ਵਾਸਤੇ ਗਏ ਹੋਏ ਸੀ।
ਹੂੰ
ਉਹਨਾਂ ਆਪਣੇ ਆਪ ਇੰਟਰਵਿਊ 'ਚ ਵੀ ਦੱਸਿਆ ਵੀ ਮੈਂ ਕਿਤੇ ਬਾਹਰ ਗਿਆ ਹੋਇਆ ਸੀਗਾ।
ਬਿਲਕੁਲ। ਹੂੰ ਪੰਜਾਬ ਦੇ ਵਿੱਚ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈ ਤੇ ਦੂਜੇ ਪਾਸੇ ਜਿੱਥੇ punjab congress ਦੇ ਵਿੱਚ ਪੰਜਾਬ ਲੈਵਲ ਤੇ ਜੋ ਕੁਝ ਵੋਟਾਂ ਨੂੰ ਲੈ ਕੇ ਜਾਂ ਫਿਰ ਉਮੀਦਵਾਰਾਂ ਨੂੰ ਲੈ ਕੇ ਜਿਵੇਂ ਖਿੱਚੋਤਾਣ ਚੱਲ ਰਹੀ ਹੈ, ਉਸੇ ਤਰ੍ਹਾਂ ਹਲਕਾ ਪੱਧਰ ਤੇ ਵੀ ਅੱਜ ਬਿਨਾਂ ਜਿਹੜੇ ਸਾਬਕਾ ਐਮਐਲਏ ਨੇ Madan Lal Jalalpur, ਉਹਨਾਂ ਤੋਂ ਬਿਨਾਂ ਜਿਹੜੇ ਉਹਨਾਂ ਦੇ ਪਿਛਲੇ ਸਮੇਂ ਦੇ ਵੀ ਸਾਥੀ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਮੀਟਿੰਗ ਚੋਣਾਂ ਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ। ਕੀ ਕਾਰਨ ਕੀ ਰਹੇ ਨੇ, Madan Lal Jalalpur ਕਿਉਂ ਨਹੀਂ ਪਹੁੰਚੇ ਇੱਥੇ, ਹੋਰ ਕੀ ਕੁਝ ਕਾਰਨ ਰਹੇ, ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਘਨੌਰ ਹਲਕੇ ਦੇ ਨਾਲ ਸੰਬੰਧਿਤ ਕਾਂਗਰਸ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲਬਾਤ ਹੋਵੇਗੀ। ਸਾਡੇ ਨਾਲ ਨੇ hardeep singh ladda ਜੀ ਤੇ ਦੂਜੇ ਪਾਸੇ parminder lali ਤੇ ਹੋਰ ਜਿਹੜੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਹੈ ਘਨੌਰ ਦੀ, ਉਹ ਸਾਡੇ ਨਾਲ ਮੌਜੂਦ ਨੇ। ਆਓ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਕਰਾਂਗੇ ਵਿਸਤਾਰਪੂਰਵਕ ਦੇ ਚਰਚਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਸਾਡੇ ਵੱਲੋਂ ਸਾਰਿਆਂ ਵੱਲੋਂ ਤੁਹਾਨੂੰ ਤੇ ਪੁਆਧ ਟੀਵੀ ਦੇ ਸਾਰੇ ਜਿੰਨੇ ਵੀ ਦਰਸ਼ਕ ਦੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਹੂੰ ਸਭ ਤੋਂ ਪਹਿਲਾਂ ਇਹ ਗੱਲ ਕਲੀਅਰ ਕਰ ਦਿਓ ਵੀ ਜਿਹੜੀ ਮੀਟਿੰਗ ਰੱਖੀ ਗਈ ਹੈ ਕਿਸ ਸੰਦਰਭ ਦੇ ਵਿੱਚ ਸੀ, ਕਾਰਨ ਕੀ ਸੀ? ਮੀਟਿੰਗ ਬਿਨਾਂ ਜਿਹੜੇ ਐਮਐਲਏ ਸੀ ਪਹਿਲਾਂ ਸਾਬਕਾ ਜਲਾਲਪੁਰ ਹੋਰੀ, ਉਹਨਾਂ ਦੀ ਬਿਨਾਂ ਮੌਜੂਦਗੀ ਦੇ ਵਿੱਚ ਕਿਵੇਂ ਕੀ ਕੁਝ ਚੱਲ ਰਿਹਾ? ਠੀਕ ਠਾਕ ਹੈ ਸਿਆਸਤ ਦੇ ਵਿੱਚ ਕਿ ਇੱਥੇ ਵੀ ਦੋ ਪਾਰਟੀਆਂ ਬਣਦੀ ਜਾ ਰਹੀਆਂ ਨੇ ਕਾਂਗਰਸ ਦੀਆਂ?
ਨਹੀਂ ਬਾਈ ਜੀ, ਇੱਦਾਂ ਹੁੰਦਾ ਹੈ ਕਿ ਸਾਡਾ ਮਕਸਦ ਸਿਰਫ ਅੱਜ ਦਾ ਜਿਹੜਾ ਇਹ ਹੈ ਕਿ ਜਿਹੜੀ ਇਲੈਕਸ਼ਨ ਹੈ ਇਹ ਵੱਡੀ ਹੈ, ਛੋਟੀ ਲੈਵਲ ਦੀ ਹੈ ਨਹੀਂ ਵੀ ਜਿੱਥੇ ਇੱਕ ਬੰਦੇ ਦਾ ਹੋਣਾ ਜ਼ਰੂਰੀ ਹੈ।
ਹੂੰ ਹੂੰ ਬਿਲਕੁਲ। ਹੂੰ
ਅਲੱਗ-ਅਲੱਗ ਫੀਲਡ ਦੇ ਵਿੱਚ ਹਰੇਕ ਬੰਦੇ ਦਾ ਅਲੱਗ-ਅਲੱਗ ਕੰਮ ਹੈ। ਸਾਨੂੰ ਜਿਹੜਾ ਹਾਈ ਕਮਾਂਡ ਵੱਲੋਂ ਜਾਂ ਜਿੱਥੋਂ ਉੱਪਰੋਂ ਆਰਡਰ ਹੈ ਵੀ ਤੁਸੀਂ ਇਹ ਕੰਮ ਕਰਨਾ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਉਹ ਆਪਣਾ ਕੰਮ ਕਰ ਰਹੇ ਹੈ।
ਹੂੰ ਜੀ ਹੂੰ
ਜਿੱਥੇ ਉਹਨਾਂ ਦੀ ਡਿਊਟੀ ਲਾਈ ਹੈ ਸ਼ਾਇਦ ਉੱਥੇ ਉਹ ਆਪਣਾ ਕੰਮ ਕਰਦੇ ਹੋਣਗੇ।
ਜੀ। ਪਰ ਹੁਣ ਜਿਵੇਂ ਅੱਜ ਮੀਟਿੰਗ ਰੱਖੀ ਗਈ ਸੀ, ਕੀ ਇਹਦਾ ਮਤਲਬ ਮੇਨ ਸਿੱਟਾ ਕੀ ਸੀ, ਕਾਰਨ ਕੀ ਸੀ?
ਮੇਨ ਤਾਂ ਇਹੀ ਸੀਗਾ ਜਿਹੜੇ ਸਾਡੇ ਵਰਕਰ ਜਿੱਦਾਂ ਪੁਰਾਣੇ ਟਕਸਾਲੀ ਆ ਸਾਰੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇੱਕ ਪ੍ਰੈਸ ਵਾਰਤਾ ਰੱਖਣੀ ਚਾਹੁੰਦੇ ਹਾਂ।
ਹੂੰ ਜੀ।
ਉਹਨਾਂ ਦੇ ਅਸੀਂ ਵਿਚਾਰ ਲੈਣ ਵਾਸਤੇ ਆਪਸ ਦੇ ਵਿੱਚ ਗੱਲਬਾਤ ਕਰਨ ਬਾਰੇ ਉਹਦਾ ਰੱਖੀ ਸੀਗੀ।
ਹੂੰ ਹੂੰ
ਤਾਂ ਕੁਝ ਪ੍ਰੈਸ ਵਾਲੇ ਭਰਾ ਕਹਿੰਦੇ ਸੀਗੇ ਕਿ ਅਸੀਂ ਵੀ ਆਈ, ਅਸੀਂ ਕਹਿੰਦੇ ਆਜੋ, ਸਾਨੂੰ ਕਿਹੜਾ ਕੋਈ ਪੜਦਾ ਸੀਗਾ ਜਾਂ ਕੋਈ ਲੁਕੋ ਛਪੋ ਸੀਗੀ, ਤੇ ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਰਾਬਤਾ ਕਰਨਾ ਸੀਗਾ, ਉਹਦੇ ਲਈ ਅੱਜ ਦਾ ਇੱਕ ਮੀਟਿੰਗ ਕੀਤੀ ਸੀ।
ਹੂੰ ਹੂੰ ਡਾਕਟਰ ਧਰਮਵੀਰ ਗਾਂਧੀ, ਕੀ ਲੱਗਦਾ ਕਿ ਜਿਵੇਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਟਕਸਾਲੀਆਂ ਜਿਹੜੇ ਕਾਂਗਰਸੀ ਸੀ ਉਹਨਾਂ ਦੇ ਵੱਲੋਂ ਬਗਾਵਤ ਕੀਤੀ ਗਈ ਸੀ, ਭਾਵੇਂ ਬਾਅਦ ਦੇ ਵਿੱਚ ਸੁਲ੍ਹਾ ਹੋ ਗਈ, ਜੋ ਕੁਝ raja warring ਹੋਰਾਂ ਦੀ ਮੌਜੂਦਗੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਦੇ ਵਿੱਚ ਜੋ ਕਾਨਫਰੰਸ ਹੋਈ ਹੈ, ਉਹਦੇ ਵਿੱਚ ਲੱਗਦਾ ਕਿਤੇ ਹੁਣ ਸਾਰੇ ਇਕਜੁੱਟ ਹੈ ਕਾਂਗਰਸ ਪਟਿਆਲਾ?
ਸੰਦੀਪ ਜੀ, ਗੱਲ ਇੱਦਾਂ ਦੇਖੋ, ਕੋਈ ਵੀ ਇਨਸਾਨ ਹੈ ਜੀ, ਮੈਂ ਹੀ ਹੈ ਥੋੜ੍ਹਾ ਜਿਹਾ ਆਪਣੀ ਪਿਛਲੇ ਸਮੇਂ ਤੋਂ ਕੋਈ ਵੀ ਬੰਦਾ ਹੁੰਦਾ ਹੈ ਵੀ ਮੰਗ ਸੀਗੀ ਉਹਨਾਂ ਦੀ ਕਿ ਸਾਨੂੰ ਟਿਕਟ ਦੇਈ ਜਾਏ, ਪ੍ਰਚਾਰ ਵੀ ਕਰ ਰਹੇ ਸੀਗੇ, ਤਾਂ ਉਹਨਾਂ ਨੇ ਥੋੜ੍ਹੀ ਜਿਹੀ ਆਪਣੀ ਗੱਲ ਜਿਹੜੀ ਪਹੁੰਚਾਉਣ ਵਾਸਤੇ ਮੈਂ ਸਮਝਦਾ ਵੀ ਰੂਪ ਹੋਰ ਵੀ ਹੋ ਸਕਦਾ ਸੀਗਾ, ਥੋੜ੍ਹਾ ਜਿਹਾ ਕੁ ਉਹਨਾਂ ਨੇ ਜ਼ਿਆਦਾ ਗੁੱਸਾ ਅਪਣਾ ਲਿਆ।
ਹੂੰ ਬਿਲਕੁਲ। ਹੂੰ ਹੂੰ ਹੂੰ
ਲੇਕਿਨ ਜਦੋਂ ਆਪਾਂ ਦੇਖੋ ਸਾਰੇ ਆਈ ਵਾਰੀ ਹੁੰਦਾ, ਇੱਕ ਵਾਰੀ ਤਾਂ ਹੋਣੀ, ਪਹਿਲੀ ਵਾਰੀ ਤਾਂ ਨਹੀਂ ਸੀ।
ਹੂੰ
ਪਾਰਟੀ ਤੋਂ ਟਿਕਟ ਚਾਹੇ ਉਹ ਐਮ ਐਲ ਏ ਦੀ ਹੈ, ਚਾਹੇ ਉਹ ਐਮ ਪੀ ਦੀ ਹੈ, ਕਾਫੀ ਬੰਦੇ ਉਹਦੇ ਬਾਰੇ ਤੁਸੀਂ ਅਪਲਾਈ ਕਰਦੇ ਆ, ਲੇਕਿਨ ਜਿਹੜੀ ਹਾਈ ਕਮਾਂਡ ਹੁੰਦੀ ਹੈ, ਟਿਕਟ ਤਾਂ ਇੱਕ ਬੰਦੇ ਨੂੰ ਦੇਣੀ ਹੁੰਦੀ ਹੈ।
ਜੀ ਹੂੰ ਬਿਲਕੁਲ।
ਤਾਂ ਇਹ ਦੇਖਿਆ ਹੋਇਆ ਪਿਛਲੇ ਸਮੇਂ 'ਚ ਵੀ। ਲੇਕਿਨ ਮੈਂ ਇੱਕ ਇੱਥੇ ਗੱਲ ਆਪਣੇ ਵੱਲੋਂ ਜਾਂ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਦੌਰ ਚੱਲ ਰਿਹਾ, ਇਹਦੇ ਵਿੱਚ ਕੁਝ ਜ਼ਿਆਦਾ ਹੀ ਮਤਲਬ ਬਦਲਾ ਸ਼ਦਲਾ ਜਾਂ ਗੁੱਸੇ ਅਪਣਾਣੇ, ਪਾਰਟੀਆਂ ਛੱਡਣੀਆਂ, ਤੁਹਾਡੇ ਸਾਹਮਣੇ ਦੌਰ ਚੱਲ ਰਿਹਾ।
ਹੂੰ ਹੂੰ ਬਿਲਕੁਲ।
ਇਹ ਗਲਤ ਹੈ। ਇਹ ਸਾਰੀ ਪਾਰਟੀਆਂ ਨੂੰ ਚਾਹੀਦਾ ਹੈ ਕਿ ਜੇ ਬੰਦਾ ਕੋਈ ਇੱਦਾਂ ਕਰਦਾ ਹੈ, ਅੱਗੇ ਨੂੰ ਉਹਦਾ ਵਾਹ ਵਾਸਤਾ ਨਹੀਂ ਕਰਨਾ ਚਾਹੀਦਾ, ਕਿਉਂਕਿ ਪਾਰਟੀ ਟਿਕਟ ਤਾਂ ਇੱਕ ਨੂੰ ਹੀ ਦੇਣੀ ਹੁੰਦੀ ਹੈ।
ਹੂੰ ਹੂੰ
ਜੇ ਜੇ ਇੱਦਾਂ ਸਾਰੇ ਕਰਨ ਲੱਗ ਗਏ ਫਿਰ ਤਾਂ ਹਾਈ ਕਮਾਂਡ ਇਹਨਾਂ ਨੂੰ ਬਣਾਉਂਦਿਆਂ ਨੂੰ ਲੰਘ ਜਾਏਗਾ ਸਮਾਂ, ਹੋਰ ਤਾਂ ਕੋਈ ਕੰਮ ਹੀ ਨਹੀਂ ਹੋਏਗਾ।
ਹੂੰ ਬਿਲਕੁਲ। ਪਰ ਜਿਵੇਂ ਹੁਣ ਅੱਜ ਜਿਹੜੀ ਇਸ ਮੀਟਿੰਗ ਦੇ ਵਿੱਚ, ਕਾਨਫਰੰਸ ਦੇ ਵਿੱਚ ਲੀਡਰਸ਼ਿਪ ਸੀ ਘਨੌਰ ਦੀ, ਉਹ ਸਾਰੀ ਉਹ ਸੀ ਜਿਹੜੀ ਕਿਸੇ ਵੇਲੇ Madan Lal Jalalpur ਦੇ ਮੋਢੇ ਨਾਲ ਮੋਢਾ ਲਾ ਕੇ ਖੜੀ ਸੀ, ਜਿਹੜੀ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਨੇ, ਭਾਵੇਂ ਦੋ ਹਜ਼ਾਰ ਸਤਾਰਾਂ ਦੀ ਹੋਵੇ ਜਾਂ ਉਸ ਤੋਂ ਪਹਿਲਾਂ ਜਿਹੜੀ ਆਜ਼ਾਦ ਤੌਰ ਤੇ ਹੋਵੇ, ਉਹਦੇ ਵਿੱਚ ਅਹਿਮ ਭੂਮਿਕਾ ਸੀ। ਪਰ ਹੁਣ ਕਾਰਨ ਕੀ ਰਹੇ ਨੇ ਕਿ ਉਹਨਾਂ ਤੋਂ ਵੱਖ ਹੋਣਾ ਪੈ ਗਿਆ, ਜਿਵੇਂ ਹੁਣ ਉਹਨੂੰ ਸੱਦਣ ਲਾਇਆ ਜਾ, ਇਹਦੇ ਬਾਰੇ ਥੋੜਾ ਸਥਿਤੀ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਹੂੰ ਨਹੀਂ ਖੁੱਲ੍ਹ ਕੇ ਬੋਲੋ, ਕਾਰਨ ਕੀ ਰਹੇ ਨੇ?
ਨਹੀਂ, ਵੱਖ ਅਸੀਂ ਤਾਂ ਨਹੀਂ, ਦੇਖੋ ਵੱਖ ਹੋਏ ਮਨਦੀਪ ਜੀ, ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੇ ਹਾਂ। ਨਹੀਂ, ਕਾਰਨ ਤਾਂ ਕੁਝ ਵੀ ਨਹੀਂ ਸੀਗਾ। ਅਸੀਂ ਜਿਹੜੇ ਵਰਕਰ ਸੀ ਸਭ ਨੂੰ ਮੈਸੇਜ ਲਾਇਆ ਸੀ, ਜਿਹੜਾ ਕੋਈ ਆਉਣਾ ਚਾਹੁੰਦਾ ਸੀਗਾ welcome ਸੀਗਾ।
ਹੂੰ
ਹੁਣ ਅਸੀਂ ਸਪੈਸ਼ਲੀ ਨਾ ਤਾਂ ਕਿਸੇ ਨੂੰ ਲੈਣ ਗਏ ਹਾਂ, ਅਸੀਂ ਤਾਂ ਮੈਸੇਜ ਲਾਇਆ ਕਿ ਜਿਹੜੇ ਕੁਝ ਬੰਦੇ ਕਹਿੰਦੇ ਸੀ ਅਸੀਂ ਮੀਟਿੰਗ ਨਹੀਂ ਕਰਨੀ ਹੈ।
ਹੂੰ ਜੀ
ਜਿੱਦਾਂ ਹੁਣ ਸਾਡੀ ਡਿਊਟੀ ਲਾਈ ਹੈ ਕਿ ਤੁਸੀਂ ਧਰਮਵੀਰ ਗਾਂਧੀ ਦੀਆਂ ਇਲੈਕਸ਼ਨ ਦੀ ਤੇ ਲੋ ਆਪਣੇ ਬਲਾਕ ਲੈਵਲ ਤੇ ਘਨੌਰ ਦੇ ਵਿੱਚ ਤੁਸੀਂ ਇਹਦੀ ਦੇਖ ਰੇਖ ਕਰਨੀ ਹੈ, ਅਸੀਂ ਉਹ ਕਰ ਰਹੇ ਹਾਂ।
ਜੀ
ਜਿਨ੍ਹਾਂ ਨੂੰ ਬੁਲਾਇਆ ਸਾਰੇ ਹੀ ਆਏ ਆ ਤਕਰੀਬਨ ਜਿੰਨੇ। ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੀ ਕਾਂਗਰਸ ਸੀਗੀ ਅਸਲੀ, ਉਹ ਤੁਸੀਂ ਦੇਖਿਆ ਹੈ।
ਹੂੰ ਹੂੰ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਜਿੱਦਾਂ ਅੱਜ ਕਣਕ ਦਾ ਸੀਜ਼ਨ ਚੱਲ ਰਿਹਾ ਹੈ, ਤੇ ਕੁਝ ਬੰਦੇ ਇੱਕਦਮ ਅਸੀਂ ਇਹ ਪ੍ਰੋਗਰਾਮ ਇੱਕ ਦੋ ਦਿਨ ਦੇ ਵਿੱਚ ਰੱਖਿਆ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਲਿਖਣ ਵਾਸਤੇ ਸਾਨੂੰ ਸਮਾਂ ਵੀ ਚਾਹੀਦਾ ਵੀ ਚਾਹੀਦਾ
ਬਿਲਕੁਲ। ਹੂੰ ਬਿਲਕੁਲ। ਤੁਸੀਂ ਜਦੋਂ ਮੀਟਿੰਗ ਨੂੰ ਸੰਬੋਧਨ ਕਰ ਰਹੇ, ਤੁਸੀਂ ਇੱਕ ਗੱਲ ਦਾ ਜ਼ਿਕਰ ਕੀਤਾ, ਕਹਿੰਦੇ ਵਿਜੀਲੈਂਸ ਤੁਹਾਡੇ ਦਰ ਤੇ ਵੀ ਆਈ ਹੈ, ਉਹ ਕਾਰਨ ਕੀ ਸੀ, ਕੀ ਕੁਝ ਉਹ ਵੀ ਥੋੜਾ?
ਜੀ। ਜਦੋਂ ਕਿਸਾਨੀ ਅੰਦੋਲਨ ਮਨਦੀਪ ਜੀ ਚੱਲ ਰਿਹਾ ਸੀਗਾ, ਉਹਦੇ 'ਚ ਮੈਂ ਚਲੋ ਇੱਕ ਮੈਂ ਰਾਜਪੁਰਾ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਰਿਹਾ ਮੈਂ ਛੇ ਸਾਲ ਲਗਾਤਾਰ, ਤੇ ਉਹਦੇ ਵਿੱਚ ਸਾਰੇ ਹੀ ਆੜ੍ਹਤੀ ਐਸੋਸੀਏਸ਼ਨ ਸਾਰੇ ਪੰਜਾਬ ਦੇ ਵੱਲੋਂ ਮੈਂ ਸੀਗਾ ਕਿ ਵੱਧ ਚੜ੍ਹ ਕੇ ਜਿਹੜਾ ਰਾਸ਼ਨ ਜਾਂ ਇਹਨਾਂ ਦੀ ਮਦਦ ਕਰੀ ਜਾਏ।
ਹੂੰ ਹੂੰ ਜੀ ਹੂੰ
ਸੋ ਅਸੀਂ ਆਪਣੇ ਵੱਲੋਂ ਉੱਥੇ ਫੈਮ ਬੜੇ ਪੱਖੇ, ਮੰਜੇ, ਦੋ ਟਰੱਕ ਰਾਸ਼ਨ ਦੇ ਅਸੀਂ ਲੈ ਕੇ ਪਹਿਲਾਂ ਵੀ ਜਾਂਦੇ ਰਹੇ ਹਾਂ, ਲੇਕਿਨ ਉਸ ਦੌਰਾਨ ਅਸੀਂ ਰਾਜਪੁਰੇ ਤੋਂ ਲੈ ਕੇ ਗਏ ਸੀਗੇ।
ਜੀ ਹੂੰ
ਲੇਕਿਨ ਖੜਕਾ ਤਾਂ ਮਨ ਦੇ ਵਿੱਚ ਸੀਗਾ ਕਿ ਸੁਣਨ ਚ ਆਇਆ ਸੀਗਾ ਕਿ ਸਰਕਾਰ ਬਦਲਾਖੋਰੀ ਦੀ ਉੱਤੇ ਉਤਰੀ ਵੀ ਹੈ।
ਹੂੰ
ਲੇਕਿਨ ਰਾਤ ਨੂੰ ਦਸ ਵਜੇ ਆਪਣੇ ਘਰਾਂ ਸੁੱਤੇ ਪਏ ਸੀਗੇ, ਇਹ ਦੋ ਹਜ਼ਾਰ ਵੀਹ ਦੀ ਗੱਲ ਹੈ, ਦਸੰਬਰ ਉੱਨੀ ਦੀ, ਤੇ ਰਾਤ ਨੂੰ ਦਸ ਵਜੇ ਆ ਕੇ ਦਰਵਾਜ਼ਾ ਖੜਕਾਇਆ, ਸੀ ਆਰ ਪੀ ਸੀਗੀ ਨਾਲ, ਆ ਕੇ ਘਰ ਘੇਰ ਲਿਆ।
ਹੂੰ
ਤੇ ਹਾਲਾਂਕਿ ਕਰੋਨਾ ਦਾ ਟਾਈਮ ਸੀਗਾ, ਆਪਾਂ ਕਹਿ ਵੀ ਸਕਦੇ ਸੀਗੇ ਕਿ ਹੈ ਨਹੀਂ ਜਾਂ ਟਾਲਾ ਵੱਟ ਸਕਦੇ ਸੀਗੇ, ਲੇਕਿਨ ਆਪਾਂ ਕਿਹੜਾ ਚੋਰ ਸੀਗੇ ਕਿਸੇ ਪਾਸੇ ਨੂੰ। ਆ ਗਏ, ਉਹਨਾਂ ਨੇ ਸਾਰੇ ਆਂਦੇ ਹੀ ਪਹਿਲਾਂ ਫੋਨ ਫੋਨ ਸਾਰੇ ਖੋਲੇ, ਬੱਚਿਆਂ ਨੂੰ ਸੁੱਤੇ ਨੂੰ, ਮੇਰੇ ਪੋਤੇ ਸੀਗੇ ਛੋਟੇ ਛੋਟੇ, ਉਹਨਾਂ ਨੂੰ ਠਾਲ ਕੇ ਬਿਠਾ ਲਿਆ ਕਿ ਉੱਠੋ ਜੀ। ਫੋਨ ਖੋਲੇ ਸਾਰਿਆਂ ਦੇ, ਮੇਰੇ ਘਰ ਸੀਸੀਟੀਵੀ ਹੈ, ਫੁਟੇਜ ਉਹ ਸਾਰੀ ਬੰਦ, ਮਤਲਬ ਯਾਨੀ ਕਿ ਟੋਟਲ ਕਰਕੇ ਮੈਡਮ ਸੀਗੀ ਕੋਈ ਉਹਨਾਂ ਦੀ ਜਿਹੜੀ ਅੱਗੇ ਰਹਿਨੁਮਾਈ ਕਰ ਰਹੀ ਸੀ, ਉਹ ਮੈਨੂੰ ਆਂਦੇ ਹੀ ਕਹਿੰਦਾ ਜੀ ਤੁਸੀਂ ਕੀ ਲੈਂਦੇ ਹੋ ਇਹਨਾਂ ਪਾਰਟੀਆਂ ਬਾਜ਼ੀਆਂ ਤੋਂ, ਦੇਖੋ ਜਿਹੜੀ ਸਰਕਾਰ ਹੁੰਦੀ ਹੈ ਉਹਦੇ ਨਾਲ ਤੁਰਨਾ ਚਾਹੀਦਾ ਹੈ। ਮੈਂ ਕਿਹਾ ਮੈਡਮ ਤੁਸੀਂ ਜਿਹੜਾ ਕੰਮ ਕਰਨਾ ਹੈ ਉਹ ਦੇਖੋ ਤੁਸੀਂ ਆਪਣਾ ਕਰੋ, ਸਾਡਾ ਜਿਹੜਾ ਦੇਖੋ ਤੁਸੀਂ ਜੇ ਤਾਂ ਕੋਈ ਵੀ ਇਨਸਾਨ ਹੈ ਅਗਰ ਪਿਆਰ ਦੇ ਵਿੱਚ ਆ ਕੇ ਕੋਈ ਗੱਲ ਕਰਦਾ ਹੈ, ਸ਼ਾਇਦ ਉਹਦੇ ਬਾਰੇ ਕੋਈ ਵਿਚਾਰ ਵੀ ਹੋ ਸਕਦੀ ਹੈ, ਬੰਦਾ ਸੋਚਦਾ ਵੀ ਹੈ, ਲੇਕਿਨ ਤੁਸੀਂ ਤਾਂ ਸਿੱਧਾ ਦਬਕੇ ਦੇ ਉਤਰਿਆ। ਇਹ ਦਬਕੇ ਦਾ ਮੇਰੀ ਜ਼ਿੰਦਗੀ ਦਾ ਅਸੂਲ ਰਿਹਾ ਕਿ ਦਬਕੇ ਨੂੰ ਐਕਸੈਪਟ ਕਰਨਾ ਤੇ ਚੈਲੰਜ ਨੂੰ ਕਬੂਲ ਕਰਨਾ, ਚਾਹੇ ਜਿੰਨਾ ਮਰਜ਼ੀ। ਉਹਨਾਂ ਨੂੰ ਕਿਹਾ ਮੈਂ ਤੁਸੀਂ ਕਰੋ। ਰਾਤ ਨੂੰ ਬੈਠੇ ਰਹੇ ਬੱਚੇ, ਸਾਰੀ ਰਾਤ ਬੈਠੇ ਰਹੇ। ਤੜਕੇ ਨੂੰ ਤਿੰਨ ਵਜੇ ਫਿਰ ਇਹਨਾਂ ਦੇ ਹੋਰ ਅਫਸਰ ਸਾਹਿਬਾਨ ਆਏ ਚਾਰ ਪੰਜ ਛੇ ਵਜੇ, ਕਹਿੰਦੇ ਸਰਚ ਕਰਨੀ ਹੈ, ਮੈਂ ਕਰ ਲਓ ਜੀ। ਫਿਰ ਇੱਕ ਉੱਥੋਂ ਉਹਨਾਂ ਨੂੰ ਸਲਿੱਪ ਜੀ ਮਿਲਦੀ ਹੈ, ਕਿਸੇ ਦਾ ਕੋਈ ਮੈਂ ਫੈਸਲਾ ਕਰਾਇਆ ਵਾ ਸੀਗਾ, ਉਹ ਚੱਕ ਕੇ ਬਹਿ ਗਏ। ਦੱਸੋ ਜੀ ਇੱਕ ਦੀ। ਮੈਂ ਉਹਨੂੰ ਦੱਸਿਆ ਵੀ ਮੈਂ ਇੱਕ ਬਾਹਰ ਤੁਰਨ ਫਿਰਨ ਵਾਲਾ ਬੰਦਾ ਵੀ ਹੁਣ ਮੇਰੇ ਕਿਹੜਾ ਚੇਤਾ ਹੈ ਕੌਣ ਕਿਹਦਾ ਫੈਸਲਾ ਕਰਾਇਆ ਕਿੱਥੇ ਕਰਾਇਆ, ਵੀ ਮੈਨੂੰ ਜੇ ਪਤਾ ਹੁੰਦਾ ਮੈਂ ਇਹ ਚੀਜ਼ਾਂ ਕਿਹਦੀ ਘਰ 'ਚ ਰੱਖੀ ਜਾਂਦੀ ਆ, ਤੁਹਾਡੇ ਸਾਹਮਣੇ ਹੀ ਹੈ, ਹੋਰ ਸਾਰਾ ਕੁਝ ਖੁੱਲ੍ਹਾ ਪਿਆ, ਮੇਰੇ ਘਰੋਂ ਕੀ ਮਿਲਿਆ? ਮੈਂ ਕੋਈ ਬੜਾ ਇੰਡਸਟਰੀਏਬਲ ਨਹੀਂ ਹੈ, ਮੇਰੇ ਕੋਈ ਸ਼ੈਲਰ ਮਿੱਲਾਂ ਨਹੀਂ ਹੈਗੀਆਂ, ਆਮ ਕਿਸਾਨੀ ਘਰ ਤੋਂ ਹੈਗਾ, ਸਿਰਫ ਇੱਕ ਕਾਰਡ ਦੀ ਦੁਕਾਨ ਹੈ ਜਿਹੜੀ ਅਸੀਂ ਆਪਣੇ ਰੋਟੀ ਰੋਜੀ ਵਾਸਤੇ ਕਰਦੇ।
ਪਰ ਉਦੋਂ ਸਰਕਾਰ ਤਾਂ ਕਾਂਗਰਸ ਦੀ, ਜਿਹੜੀ ਉਦੋਂ ਸਰਕਾਰ ਦੀ ਗੱਲ ਕਰਦੇ ਸੀ ਉਹ ਕੇਂਦਰ ਸਰਕਾਰ ਦੀ ਬੀਜੇਪੀ ਦੀ ਗੱਲ ਕਰਦੇ ਸੀ।
ਬੀਜੇਪੀ ਸਰਕਾਰ, ਬੀਜੇਪੀ ਆਈ ਸੀਗੀ ਜੀ ਮੇਰੀ ਰਾਜਪੁਰੇ। ਉਦੋਂ ਰਾਤ ਨੂੰ ਇਹਨਾਂ ਨੇ ਸਾਡੇ ਵੱਖ-ਵੱਖ ਛੇ ਜਿਹੜੇ ਪ੍ਰਧਾਨ, ਸੂਬਾ ਪ੍ਰਧਾਨ ਸੀਗਾ ਵਿਜੇ ਕਾਲੜਾ, ਉਹਦੇ ਘਰ ਕਰੀ ਸੀ। ਇੱਕ ਇੱਥੋਂ ਦੁੱਧਣ ਸਾਧਾਂ ਤੋਂ ਸੀਗਾ ਆਪਣਾ, ਦੁੱਧਣ ਸਾਧਾਂ ਤੋਂ ਕਹਿ ਰਿਹਾ ਰਾਣਾ ਜੀ ਪਟਿਆਲੇ ਤੋਂ, ਸਮਾਣੇ ਵਾਲੇ ਦਾ ਕੀਤੀ ਸੀ। ਇਦਾਂ ਕਰਕੇ ਕੁਝ ਬੰਦੇ ਲੰਘ ਵੀ ਗਏ ਜਿਨ੍ਹਾਂ ਨੇ ਕੁੰਡੇ ਨਹੀਂ ਖੋਲੇ, ਕਾਫੀ ਬੰਦਿਆਂ ਦੇ ਰੇਡ ਕਰੀ ਸੀ, ਲੇਕਿਨ ਬਹੁਤ ਪਰੇਸ਼ਾਨ ਸੀਗਾ। ਉਹ ਸੈਂਟਰ ਦੀ ਗਵਰਨਮੈਂਟ ਦੇ ਸੀਗੇ, ਨਾ ਕਿ ਲੋਕਲ।
ਤੇ ਲਾਲੀ ਜੀ ਤੁਹਾਨੂੰ ਕੀ ਲੱਗਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਘਨੌਰ ਦੇ ਵਿੱਚ ਤੁਹਾਡੇ ਵੀ ਫਲੈਕਸ ਲੱਗੇ ਸੀ, ਬਈ hardeep singh ladda ਹੋਰਾਂ ਦੇ ਵੀ ਲੱਗੇ ਸੀ, ਉਹਦੇ ਵਿੱਚ ਵੀ madan lal jalalpur ਹੋਰਾਂ ਦੀ ਤਸਵੀਰ ਗਾਇਬ ਸੀ, ਕੀ ਕਹਿਣਾ ਚਾਹੋਗੇ?
ਨਹੀਂ, ਐਸਾ ਕੁਝ ਨਹੀਂ ਹੈਗਾ, ਕਾਂਗਰਸ ਸਾਰੀ ਇਕਜੁੱਟ ਹੈ। ਕਈ ਵਾਰੀ ਹੋ ਜਾਂਦਾ ਵੀ ਆਪਣਾ ਜਲਦਬਾਜ਼ੀ 'ਚ ਕੋਈ ਚੀਜ਼ ਦੀ ਤਸਵੀਰ ਰਹਿ ਗਈ ਹੋਵੇ, ਹਾਈ ਕਮਾਂਡ ਦੀ ਜਿਹੜੀ ਉੱਪਰ ਸਾਰੀ ਲੀਡਰਸ਼ਿਪ ਦੀ ਫੋਟੋ ਲੱਗੀ ਸੀਗੀ। ਤੇ ਅਸਲੀ ਤਾਂ ਗੱਲ ਇਹ ਹੈ ਵੀ ਚਾਹੇ ਪਰਿਵਾਰ ਵੱਡਾ ਹੁੰਦਾ, ਛੋਟੇ ਮੋਟੇ ਬਖਰੇਵੇਂ ਕਿਤੇ ਹੋ ਸਕਦੇ ਆ ਜ਼ਿੰਦਗੀ 'ਚ, ਪਰ ਜਦੋਂ ਮਕਸਦ ਵੱਡਾ ਹੋਏ ਉਹਨੂੰ ਹੱਲ ਕਰਨ ਵਾਸਤੇ ਫਿਰ ਸਾਰਿਆਂ ਨੂੰ ਮੈਦਾਨ 'ਚ ਉਤਰਨਾ ਪੈਂਦਾ। ਇਹ ਤਾਂ ਚੱਲਦਾ ਰਹਿੰਦਾ, ਕੋਈ ਚੱਕਰ ਨਹੀਂ, ਪਰਿਵਾਰ ਹੈ, ਪਰਿਵਾਰ ਦੇ ਵਿੱਚ ਭਾਂਡੇ ਖੜਕਦੇ ਵੀ ਹੈ, ਪਰ ਉਹ ਰਹਿੰਦੇ ਇੱਕੋ ਟੋਕਰੇ ਦੇ ਵਿੱਚ ਹੀ ਹੈ। ਇਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਜਿਵੇਂ ਹੁਣ ਪਿਛਲੇ ਦਿਨਾਂ 'ਚ ਗੱਲ ਚੱਲੀ ਸੀ ਹਰਦਿਆਲ ਜੀ ਦੀ, ਉਹਨਾਂ ਨੇ ਪਾਰਟੀ ਦੇ ਵਿੱਚ ਟਿਕਟ ਮੰਗੀ। ਜਿਹੜਾ ਬੰਦਾ ਪਾਰਟੀ 'ਚ ਮਿਹਨਤ ਕਰਦਾ, ਇਹ ਕਾਂਗਰਸ ਦਾ ਸੰਵਿਧਾਨ ਹੈ, ਟਿਕਟ ਮੰਗਣ ਦਾ ਹੱਕ ਹਰ ਕਿਸੇ ਦਾ।
ਉਹ ਇੱਕ ਜਾਇਜ਼ ਵੀ ਹੈ, ਕਾਂਗਰਸ ਦਾ ਸੰਵਿਧਾਨ ਹੈ ਵੀ ਹਾਂ ਟਿਕਟ ਬੰਦਾ ਕੋਈ ਵੀ ਅਪਲਾਈ ਕਰ ਸਕਦਾ, ਹਰ ਛੋਟੇ ਛੋਟਾ ਵਰਕਰ ਵੀ ਅਪਲਾਈ ਕਰ ਸਕਦਾ, ਆਪਣੀ ਮੰਗ ਰੱਖ ਸਕਦਾ।
ਜੀ।
ਪਰ ਜੋ ਹਾਈ ਕਮਾਂਡ ਨੇ ਫੈਸਲਾ ਦੇ ਦਿੱਤਾ ਤਾਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਟਿਕਟ ਦੇ ਦਿੱਤੀ ਗਈ ਹੈ, ਤਾਂ ਸਾਰੇ ਇਕਜੁੱਟ ਹੋ ਕੇ ਹੁਣੇ ਦੋ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਹੈ, ਪੂਰੇ ਦੇ ਪੂਰੇ ਨੌ ਹਲਕਿਆਂ ਦੇ ਜਿਹੜੇ ਨੁਮਾਇੰਦੇ ਜੋ ਸਾਡੇ ਇੰਚਾਰਜ ਹੈ, ਉਹ ਸਾਰੇ ਉੱਥੇ ਪਹੁੰਚੇ ਸੀ, ਉਹਨਾਂ ਸਾਰਿਆਂ ਧਰਮਵੀਰ ਗਾਂਧੀ ਨੂੰ ਸਮਰਥਨ ਦਿੱਤਾ।
ਹੂੰ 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 ਜੀ। ਪਰ ਦੂਜੇ ਪਾਸੇ ਜੇਕਰ ਦੇਖਿਆ ਜਾਵੇ, ਹਾਲੇ ਤੱਕ ਕਾਂਗਰਸ ਦੇ ਵੱਲੋਂ ਤੁਸੀਂ ਅੱਜ ਮੀਟਿੰਗ ਕੀਤੀ ਗਈ ਹੈ ਜਿਹੜੀ, ਪਰ ਜਿਹੜੇ ਵਿਧਾਇਕ ਨੇ Madan Lal Jalalpur ਹੋਰੀ ਹੋ ਗਏ, ਹਾਲੇ ਤੱਕ ਕਾਂਗਰਸ ਨੇ ਨਾ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਘਨੌਰ ਦੇ ਵਿੱਚ ਹਾਲੇ ਤੱਕ ਸਰਗਰਮੀਆਂ ਸ਼ੁਰੂ ਨਹੀਂ ਕੀਤੀਆਂ। ਕਾਰਨ ਕੀ ਨੇ, ਇੰਨੀ ਦੇਰੀ ਕਿਉਂ ਹੋ ਰਹੀ ਹੈ?
ਦੇਖੋ ਜੀ, ਇੱਕ ਉਹ ਇੱਕ ਨਿੱਜੀ ਕਾਰਨ ਤਾਂ ਨਹੀਂ ਕਹਿ ਸਕਦੇ, ਪਿੱਛੇ ਉਹਨਾਂ ਦੀ ਸਿਹਤ ਥੋੜ੍ਹੀ ਢਿੱਲੀ ਸੀਗੀ, ਉਹ ਵਿੱਚੋਂ ਬਿਮਾਰ ਵੀ ਰਹੇ ਆ, ਚੈੱਕਅਪ ਵਾਸਤੇ ਗਏ ਹੋਏ ਸੀ।
ਹੂੰ
ਉਹਨਾਂ ਆਪਣੇ ਆਪ ਇੰਟਰਵਿਊ 'ਚ ਵੀ ਦੱਸਿਆ ਵੀ ਮੈਂ ਕਿਤੇ ਬਾਹਰ ਗਿਆ ਹੋਇਆ ਸੀਗਾ।
ਬਿਲਕੁਲ। ਹੂੰ
ਤੇ ਜਦੋਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਅਸੀਂ ਜਾ ਕੇ ਮਿਲੇ ਆ, ਤੇ ਇਹੀ ਜਿਹੜੀ ਦੇਰੀ ਦਾ ਕਾਰਨ ਜਿਹੜਾ ਤੁਸੀਂ ਪੁੱਛ ਰਹੇ ਕੀ ਕਾਰਨ ਰਹੀ ਦੇਰੀ ਦਾ, ਲੋਕ ਆਪ ਮੁਹਾਰੇ, ਲੋਕਾਂ 'ਚ ਉਤਸ਼ਾਹ ਹੈ, ਡਾਕਟਰ ਧਰਮਵੀਰ ਗਾਂਧੀ ਨਾਲ ਜੁੜਨਾ ਚਾਹੁੰਦੇ ਆ।
ਹੂੰ ਹੂੰ
ਉਹ ਸਾਡੇ ਕੋਲ ਆਏ, ਲਾਡਾ ਜੀ ਪ੍ਰਧਾਨ ਹੈ, ਸਾਡੇ ਕੋਲ ਆਏ, ਮੇਰੇ ਕੋਲ ਆਏ ਵੀ ਸਾਨੂੰ ਗਾਂਧੀ ਜੀ ਨੂੰ ਮਿਲਾਓ, ਤੇ ਅਸੀਂ ਉਹਨਾਂ ਦੇ ਘਰ ਜਾ ਕੇ ਗਾਂਧੀ ਜੀ ਨਾਲ ਮਿਲਣੀ ਵੀ ਕੀਤੀ, ਮਿਲੇ, ਲੋਕਾਂ ਨੂੰ ਮਿਲਵਾਇਆ ਅਸੀਂ ਡਾਇਰੈਕਟਲੀ ਉਹਨਾਂ ਨੂੰ।
ਹੂੰ
ਤੇ ਅਸੀਂ ਇਹ ਪ੍ਰੈਸ ਕਾਨਫਰੰਸ ਪਹਿਲਾਂ ਵੀ ਕਰ ਸਕਦੇ ਸੀਗੇ, ਪਰ ਅਸੀਂ ਨਹੀਂ ਕੀਤੀ। ਅਸੀਂ ਜਿਹੜੀ ਆਪਣੀ ਲੀਡਰਸ਼ਿਪ ਹੈ ਉਹਦੀ ਵੇਟ ਕਰ ਰਹੇ ਸੀਗੇ ਵੀ ਇੱਕ ਵਾਰੀ ਸਾਰੀ ਲੀਡਰਸ਼ਿਪ ਮੰਚ ਤੇ ਆ ਜਾਏ, ਤੇ ਉਸ ਤੋਂ ਬਾਅਦ ਜੋ ਸਾਨੂੰ ਕਿੱਤਾ ਦਿੱਤਾ ਗਿਆ ਕਿ ਇੱਕ ਜਿਹੜਾ ਇਲੈਕਸ਼ਨ ਹੈ, ਇਹ ਨੌ ਹਲਕਿਆਂ ਇਲੈਕਸ਼ਨ ਹੁੰਦਾ, ਡਾਕਟਰ ਸਾਹਿਬ ਹਰ ਜਗ੍ਹਾ ਅਪਰੋਚ ਨਹੀਂ ਕਰ ਸਕਦੇ, ਵੀ ਇੱਕ ਵਰਕਰ ਦਾ ਖੁਦ ਫਰਜ਼ ਬਣ ਜਾਂਦਾ ਵੀ ਉਹ ਜਾ ਕੇ ਵੋਟ ਮੰਗੇ, ਆਪਣੇ ਆਪਣੇ ਆਪ ਮੁਹਾਰੇ ਅਸੀਂ ਨੂੰ ਵੋਟਾਂ ਮੰਗ ਰਹੇ ਹਾਂ, ਡਾਕਟਰ ਧਰਮਵੀਰ ਗਾਂਧੀ ਵਾਸਤੇ ਵੋਟਾਂ ਮੰਗ ਰਹੇ ਹਾਂ।
ਹੂੰ ਹੂੰ ਬਿਲਕੁਲ। ਹੂੰ ਕੀ ਕਹਿੰਦਾ ਘਨੌਰ ਦਾ ਵੋਟਰ, ਕੀ ਕਹਿੰਦਾ ਤੁਹਾਨੂੰ? ਹੋਈ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੋਗੀ ਵੋਟਰਾਂ ਦੇ ਨਾਲ, ਜਿਹੜੀ ਆਵਾਜ਼ ਹੈ ਇਸ ਵਾਰ ਘਨੌਰ ਦੀ ਜਿਹੜੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ, ਕੀ ਲੱਗਦਾ ਕਿ ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਦਿੱਤਾ ਸੀ ਕਿ ਕਾਂਗਰਸ ਮੁੜ ਆਪਣੀ ਉਸੇ ਲਹਿ ਤੇ ਆਊਗੀ ਘਨੌਰ 'ਚ?
ਬਿਲਕੁਲ ਆਏਗੀ ਜੀ, ਜੋ ਪਹਿਲਾਂ ਜਿਸ ਤਰ੍ਹਾਂ ਅਸੀਂ ਕਾਫੀ ਲੀਡ ਨਾਲ ਜਿੱਤੇ ਸੀਗੇ, ਉਹ ਦੁਬਾਰਾ ਮੈਨੂੰ ਲੱਗਦਾ ਦੁਬਾਰਾ ਅਸੀਂ ਦੁਬਾਰਾ ਉਸੇ ਲੀਡ ਤੋਂ ਪ੍ਰਾਪਤ ਕਰਾਂਗੇ।
ਹੂੰ ਹੂੰ
ਜਿਵੇਂ ਵਰਕਰਾਂ 'ਚ ਉਤਸ਼ਾਹ ਆ, ਜੋ ਅੱਜ ਗਏ ਬੱਚੇ ਜਿਹੜੇ ਜਿੰਨੇ ਵਰਕਰ ਆਏ ਅੱਜ, ਅਸੀਂ ਕਿਸੇ ਨੂੰ ਫੋਨ ਨਹੀਂ ਲਾਇਆ, ਸਿਰਫ WhatsApp ਦੇ ਉੱਤੇ ਮੈਸੇਜ ਕੀਤਾ ਸੀ ਦੋ ਚਾਰ ਬੰਦਿਆਂ ਨੂੰ, ਉਹਨਾਂ ਅੱਗੇ ਤੋਂ ਅੱਗੇ ਮੈਸੇਜ ਕਰਤੇ, ਗੱਲਾਂ ਬਾਤਾਂ ਹੁੰਦੀ ਰਹੀਆਂ, ਤੇ ਉਸ ਹਿਸਾਬ ਨਾਲ ਸਾਰੇ ਬੰਦੇ ਆਪਣੇ ਆਪ ਹੀ ਪਹੁੰਚੇ।
ਹੂੰ ਹੂੰ ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਵੇਂ ਹੁਣ ਕਾਂਗਰਸ ਦੇ ਵੱਲੋਂ ਟਿਕਟਾਂ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ, ਜਿਵੇਂ ਪੰਜ ਸੀਟਾਂ ਹਾਲੇ ਰਹਿੰਦੀਆਂ, ਬਾਕੀ ਵੱਲੋਂ ਐਲਾਨ ਕਰ ਦਿੱਤੇ ਗਏ ਨੇ, ਕਿ ਜਿਵੇਂ ਟਿਕਟਾਂ ਦੇ ਵਿੱਚ ਵੀ ਕਾਂਗਰਸ ਦੇਰੀ ਬਹੁਤ ਕਰ ਰਹੀ ਹੈ, ਉਹਦੇ ਕਰਕੇ ਵੀ ਨੁਕਸਾਨ ਹੁੰਦਾ ਉਹਦੇ ਵਿੱਚ?
ਨਹੀਂ, ਬਿਲਕੁਲ ਨਹੀਂ। ਇਹਨਾਂ ਦੇ ਕਾਂਗਰਸ ਇੱਕ ਬਹੁਤ ਵੱਡੀ ਪਾਰਟੀ ਹੈ, ਸਮੁੰਦਰ ਹੈ, ਪਰ ਇਹਦੇ 'ਚ ਕੋਈ ਵੀ ਟਿਕਟ ਹੈ ਉਹ ਬਹੁਤ ਸੋਚ ਸਮਝ ਕਰਕੇ ਕੇ ਦਿੱਤੀ ਜਾਂਦੀ ਹੈ। ਕਈ ਵਾਰੀ ਸਕਰੀਨਿੰਗ ਹੁੰਦੀ ਹੈ ਇਹਨਾਂ ਦੀ, ਚਾਰ ਚਾਰ ਪੰਜ ਪੰਜ ਜਗ੍ਹਾ ਤੋਂ ਹੁੰਦੀ ਹੈ, ਤੇ ਫਿਰ ਉਹਨਾਂ ਦੇ ਜਿਹੜੇ ਵਿਊਜ਼ ਹੈ, ਜਿਹੜੇ ਸਰਵੇ ਕਰਾਏ ਹੁੰਦੇ ਆ, ਉਹਨਾਂ ਸਾਰਿਆਂ 'ਚ ਬਹਿ ਕੇ ਤਾਲਮੇਲ ਕੀਤਾ ਜਾਂਦਾ।
ਹੂੰ ਹੂੰ
ਪਰ ਜਦੋਂ ਇੱਕ ਵਾਰੀ ਟਿਕਟ ਅਨਾਉਂਸ ਕਰਦੇ ਹੋ, ਵਾਪਸ ਬਦਲਣ ਦਾ ਮਤਲਬ ਨਹੀਂ ਬਣਦਾ ਹੈਗਾ।
ਬਿਲਕੁਲ।
ਇਹ ਦੇਰੀ ਤਾਂ ਹੋ ਸਕਦੀ ਹੈ, ਪਰ ਜਿਹੜੀ ਟਿਕਟ ਇੱਕ ਵਾਰੀ ਦੇ ਦਿੱਤੀ ਜਾਏਗੀ ਉਹ ਫਾਈਨਲੀ ਤੌਰ ਤੇ ਦਿੱਤੀ ਜਾਏਗੀ।
ਨਹੀਂ, ਪਹਿਲਾਂ ਇਤਿਹਾਸ ਦੇ ਵਿੱਚ ਆਪਾਂ ਝਾਤ ਮਾਰੀ ਤਾਂ ਬਹੁਤ ਸਾਰੀ ਐਦਾਂ ਜਾਂ ਟਿਕਟਾਂ ਪਹਿਲਾਂ ਐਲਾਨ ਕਰ ਦਿੱਤੀਆਂ ਗਈਆਂ ਨੇ, ਉਹ ਵਾਪਸ ਵੀ ਕੀਤੀਆਂ ਗਈਆਂ ਨੇ। ਭਾਵੇਂ ਪਿਛਲੇ ਦੋ ਹਜ਼ਾਰ ਉੱਨੀ ਦੀ ਗੱਲ ਕਰ ਲਈ ਆਪਾਂ ਤਾਂ ਜਿਹੜੀ ਆਪਣੇ ਫਤਿਹਗੜ੍ਹ ਸਾਹਿਬ ਦੀ ਸੀਟ ਸੀ, ਉਦੋਂ ਆਮ ਆਦਮੀ ਪਾਰਟੀ ਉਹਨਾਂ ਦੇ ਵੱਲੋਂ ਜਿਹੜੀ ਸੀਟ ਦਿੱਤੀ ਗਈ ਸੀ ਉੱਥੋਂ, ਮੁੱਖ ਮੰਤਰੀ ਭਗਵੰਤ ਮਾਨ ਨੇ ਮੌਜੂਦਾ ਉਦੋਂ ਉਦੋਂ ਐਮਪੀ ਸੀ, ਉਹਨਾਂ ਨੇ ਉਦਘਾਟਨ ਵੀ ਕਰਤਾ ਸੀ ਚੋਣ ਦਫ਼ਤਰ ਦਾ, ਪਰ ਸੋਲਾਂ ਅਪ੍ਰੈਲ ਦੇ ਲਗਭਗ ਜਾ ਕੇ ਉੱਥੋਂ ਜਿਹੜੀ ਹਰਬੰਸ ਕੌਰ ਦੁੱਲੂ ਹੈ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸੀ। ਹੋਰ ਵੀ akali dal ਦੇ ਵਿੱਚ ਗੱਲ ਕਰ ਲਈਏ, arvind kejriwal ਦੀ ਗੱਲ ਕਰ ਲਈਏ, ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਟਿਕਟਾਂ ਕੈਂਸਲ ਹੋਈਆਂ, ਚੇਂਜ ਵੀ ਕੀਤੀਆਂ ਗਈਆਂ ਨੇ।
ਪਰ ਤੁਸੀਂ ਇਤਿਹਾਸ ਦੂਜੇ ਪਾਸੇ ਝਾਤ ਵੀ ਮਾਰ ਲਓ, ਜਿੱਥੇ ਜਿੱਥੇ ਟਿਕਟਾਂ ਚੇਂਜ ਕੀਤੀ ਜਾਂਦੀਆਂ ਉਹ ਰਿਜ਼ਲਟ ਸੁਖਾਵੇਂ ਨਹੀਂ ਰਹੇ ਕਿਸੇ ਵੀ ਪਾਰਟੀ ਵਾਸਤੇ।
ਜੀ। ਹੂੰ
ਉਹ ਕਿਸੇ ਵੀ ਪਾਰਟੀ ਵਾਸਤੇ, ਇਕੱਲੇ ਕਾਂਗਰਸ ਦੀ ਨਹੀਂ ਗੀ,
ਕਾਂਗਰਸ ਨੇ
ਜੀ
ਕਿਸੇ ਪਾਰਟੀ ਵਾਸਤੇ ਜਿਹਨੇ ਵੀ ਟਿਕਟਾਂ ਚੇਂਜ ਕੀਤੀਆਂ ਸੁਖਾਵੇਂ ਨਹੀਂ ਰਹੇ।
ਹੂੰ
ਇਸ ਕਰਕੇ ਚਾਹੇ ਕੋਈ ਵੀ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਕੋਈ ਵੀ ਪਾਰਟੀ ਹੈ, ਬਹੁਤ ਸੋਚ ਸਮਝ ਕੇ ਟਿਕਟਾਂ ਦਾ ਐਲਾਨ ਕਰ ਰਹੀ ਹੈ। ਹਰ ਇੱਕ ਬੰਦਾ ਜੋ ਮੈਦਾਨ 'ਚ ਉਤਰਦਾ ਹੈ ਤਾਂ ਆਪਣੀ ਪੂਰੀ ਤਿਆਰੀ ਕਰਕੇ ਉਤਰਦਾ।
ਕੀ ਮੰਨੀਏ, ਕਿਉਂਕਿ ਚਰਚਾਵਾਂ ਇਹ ਵੀ ਚੱਲ ਪਈਆਂ ਨੇ, ਕਹਿੰਦੇ ਵੀ ਦੋ ਹਜ਼ਾਰ ਚੌਵੀ ਚੌਵੀ ਦੇ ਨਾਲ ਸਤਾਈ ਦੀ ਵੀ ਤਿਆਰੀ ਹੋ ਰਹੀ ਹੈ, ਭਾਵੇਂ ਹਲਕੇ ਪੱਧਰ ਤੇ ਕਰ ਲਈ ਜਾਂ ਫਿਰ ਪੂਰੇ ਪੰਜਾਬ ਦੇ ਵਿੱਚ ਕਰ ਲਈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਤੇਰਾਂ ਜ਼ੀਰੋ ਦਾਅਵਾ ਕਰ ਰਹੇ ਨੇ, ਦੂਜੇ ਪਾਸੇ ਅਰਵਿੰਦ ਜਿਹੜਾ ਆਪਣੇ raja warring ਨੇ punjab congress ਦੇ ਪ੍ਰਧਾਨ, ਉਹਨਾਂ ਨੇ ਵੀ ਦਾਅਵਾ ਕਰਤਾ, ਕਹਿੰਦੇ ਮੇਰੇ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ ਵੀ ਮੈਂ ਮੁੱਖ ਮੰਤਰੀ ਬਣੂੰਗਾ। ਕਿਤੇ ਲਾਲੀ ਤੇ ਬਾਈ ਹਰਦੀਪ ਦਾਅਵਾ ਕਰਦੇ ਵੀ ਦੋ ਹਜ਼ਾਰ ਸਤਾਈ ਦਾ ਉਮੀਦਵਾਰ ਹੋਣਗੇ ਕਾਂਗਰਸ ਦੇ ਵੱਲੋਂ?
ਨਹੀਂ ਸਰ, ਮੈਂ ਜੋ ਤੁਸੀਂ ਕਹਿ ਰਹੇ, ਮੈਂ ਤੇ ਇਹ ਗੱਲ ਤੁਹਾਡੇ ਮੂੰਹ ਤੋਂ ਸੁਣ ਰਿਹਾ, ਮੈਂ ਤਾਂ ਹਾਲੇ ਤੱਕ ਚਰਚਾ ਸੁਣੀ ਨਹੀਂ ਵੀ raja warring ਕਹਿੰਦਾ ਮੈਂ ਮੁੱਖ ਮੰਤਰੀ ਬਣਨਾ ਹੈ, ਕੁਝ ਹੋਰ ਹੈ।
ਹੂੰ ਨਹੀਂ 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 ਉਹ ਨਹੀਂ ਉਹਨੇ ਉਹਨੇ ਗੱਲ ਕਹੀ ਹੈ, ਉਹ ਕਹਿੰਦੇ ਵੀ ਮੇਰੇ ਹੱਥ ਦੀਆਂ ਲਕੀਰਾਂ ਦੱਸਦੀਆਂ ਨੇ ਬਈ ਮੈਂ ਮੁੱਖ ਮੰਤਰੀ ਬਣੂੰਗਾ ਕਹਿੰਦਾ।
ਨਹੀਂ, ਮੈਂ ਅਸੀਂ ਇਹ ਉਮੀਦ ਨਹੀਂ ਕਰਦੇ। ਅਸੀਂ ਤਾਂ ਇੱਕ ਵਰਕਰ ਹਾਂ, ਜੋ ਪਾਰਟੀ ਹਾਈ ਕਮਾਂਡ ਕਿਸੇ ਉੱਤੇ ਭਰੋਸਾ ਕਰਦੇ, ਵਿਸ਼ਵਾਸ ਕਰਦੇ, ਉਹ ਪਾਰਟੀ ਦਾ ਕੰਮ ਹੈ। ਸਾਡਾ ਸਾਡੇ ਮਨ ਬਿਲਕੁਲ ਨਹੀਂ, ਸਾਡਾ ਕੰਮ ਵਰਕ ਕਰਨਾ ਸਾਡਾ ਫਰਜ਼ ਹੈ, ਵਰਕਰਾਂ ਨੂੰ ਨਾਲ ਲੈ ਕੇ ਲੈ ਚੱਲਣਾ ਸਾਡਾ ਫਰਜ਼ ਹੈ।
ਮਨ ਕਰਦਾ? ਹੂੰ
ਜਦੋਂ ਵੀ ਇੱਕ ਟਿਕਟ ਅਪਲਾਈ ਕੀਤੀ ਜਾਂਦੀ ਹੈ, ਉਹਦੇ 'ਚ ਕੋਈ ਵਰਕਰ ਵੀ ਟਿਕਟ ਅਪਲਾਈ ਕਰ ਸਕਦਾ ਹੈ, ਉਹ 'ਚ ਕੋਈ ਦਿੱਕਤ ਨਹੀਂ ਗੀ। ਉਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਹੁੰਦਾ ਹੈ ਕਿਸ ਨੂੰ ਅੱਗੇ ਕਰਨਾ, ਕਿਸ ਨੂੰ ਪਿੱਛੇ ਕਰਨਾ।
ਤੁਸੀਂ ਕਰੋਗੇ ਜੇਕਰ ਉੱਪਰੋਂ ਹੁਕਮ ਆਉਂਦਾ ਵੀ ਹਾਂ ਕਰੋ?
ਨਹੀਂ, ਫਿਲਹਾਲ ਤਾਂ ਹਾਲੇ ਤਾਂ ਅਸੀਂ ਸਿਰਫ ਅੱਜ ਦੀ ਇਲੈਕਸ਼ਨ ਬਾਰੇ ਸੋਚ ਰਹੇ ਹਾਂ। ਸਤਾਈ ਨੂੰ ਹਾਲੇ ਤਿੰਨ ਸਾਲ ਬਹੁਤ ਹੈ, ਬਹੁਤ ਲੰਬਾ ਸਮਾਂ ਹੈ।
ਨਹੀਂ, ਸਤਾਈ ਦੇ ਨਾਲ ਨਾ, ਚੌਵੀ ਦੇ ਨਾਲ ਸਤਾਈ ਦੀ ਤਿਆਰੀ ਤਾਂ
ਨਹੀਂ, ਲੰਬਾ ਹਾਲੇ ਸਮਾਂ ਕਾਫੀ ਲੰਬਾ ਪਿਆ।
ਨਹੀਂ, ਸਮਾਂ ਤਾਂ ਬਹੁਤ ਘੱਟ ਹੈ ਨਾ ਹੁਣ, ਜੇ ਚੌਵੀ ਦੀ ਇਲੈਕਸ਼ਨ ਹੋ ਗਈ ਉਸ ਤੋਂ ਬਾਅਦ ਤਾਂ
ਨਹੀਂ, ਹਾਲੇ ਤਾਂ ਰੀਸੈਂਟ ਇਲੈਕਸ਼ਨ ਦੋ ਸਾਲ ਹੋ ਗਏ ਹਟੇ, ਹਾਲੇ ਸਤਾਈ ਤੋਂ ਬਹੁਤ ਦੂਰ ਪਈ, ਪੰਜ ਸਾਲ ਦਾ ਸਮਾਂ ਹੁੰਦਾ।
ਨਹੀਂ ਨਹੀਂ ਢਾਈ ਸਾਲ ਤਾਂ ਹੋ ਚੱਲੇ
ਨਹੀਂ, ਢਾਈ ਨਹੀਂ ਹੋਏ, ਦੋ ਕੁ ਸਾਲ ਹੀ ਹੋਏ ਹਾਲੇ।
ਸਾਡਾ ਅੱਜ ਮਕਸਦ
ਜੀ।
ਸਾਡਾ ਸਿਰਫ ਧਰਮਵੀਰ ਗਾਂਧੀ ਨੂੰ ਜਿਤਾਉਣਾ ਹੈ।
ਸਿਰਫ ਧਰਮਵੀਰ ਗਾਂਧੀ ਨੂੰ, ਬਾਕੀ ਸਾਡਾ ਇੱਕ ਹੈ।
ਹੂੰ
ਜਿਹੜੀ ਅਸਲੀ ਤਾਂ ਜਿਹੜੀ ਮੁੱਖ ਲੜਾਈ ਹੈ, ਤੁਸੀਂ ਦੇਖਿਆ ਹੋਣਾ ਕਿ ਵੱਡੇ ਕੈਨਵਸ ਦੇ ਉੱਤੇ ਸਾਡਾ ਕਈ ਸੂਬਿਆਂ ਦੇ ਵਿੱਚ ਝਾੜੂ ਨਾਲ ਵੀ ਸਾਡਾ ਆਮ ਆਦਮੀ ਪਾਰਟੀ ਦੇ ਨਾਲ ਰਾਬਤਾ, ਉੱਥੇ ਅਸੀਂ ਸਮਝੌਤਾ ਕੀਤਾ ਹੋਇਆ।
ਹੂੰ ਹੂੰ ਬਿਲਕੁਲ ਹੂੰ
ਪੰਜਾਬ ਇਕਾਈ 'ਚ ਸਾਡਾ ਨਹੀਂ ਹੈਗਾ। ਹੁਣ ਸਾਡੀ ਇੱਕੋ ਇੱਕ ਲੜਾਈ ਹੈ ਵੀ ਜੋ ਸੈਂਟਰ ਦੇ ਵਿੱਚ ਧੱਕਾਸ਼ਾਹੀ ਹੈ, ਜੋ ਸਾਡੇ ਸੰਵਿਧਾਨ ਨੂੰ ਢਾਹ ਲਾਉਣ ਵਾਲੀ ਪਾਰਟੀ ਹੈ, ਉਹਦੇ ਨਾਲ ਲੜਾਈ ਲੜਨਾ ਤਾਂ ਇਕੱਠੇ ਹੋ ਕੇ ਇਕਜੁੱਟ ਹੋ ਕੇ ਲੜਨਾ।
ਹੂੰ
ਅਸੀਂ ਸਿਰਫ ਕੰਸੰਟਰੇਟ ਅੱਜ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੇ ਕਰ ਰਹੇ ਹਾਂ, ਨਾ ਕਿ ਸਤਾਈ ਤੇ ਕਰ ਰਹੇ ਹਾਂ।
ਜੀ।
ਤੇ ਅਸੀਂ ਚੌਵੀ ਦੇ ਉੱਤੇ ਲੱਗੇ ਹੋਏ, ਇਕਜੁੱਟ ਲੱਗੇ ਹੋਏ। ਇਹਦੇ ਰਿਜ਼ਲਟ ਸੁਖਾਵੇਂ ਆਣਗੇ, ਉਸ ਤੋਂ ਬਾਅਦ ਅਗਲੀ ਗੱਲ ਫਿਰ ਦੇਖਦੇ ਹਾਂ ਕੀ ਬਣਦਾ ਜੀ।
ਕਿਉਂਕਿ ਤੁਸੀਂ ਪੁਰਾਣੇ ਵਰਕਰ ਹੋਏ ਕਾਂਗਰਸ ਦੇ, ਤੇ ਮਹਾਰਾਣੀ ਪ੍ਰਨੀਤ ਕੌਰ ਵੀ ਕਾਂਗਰਸ ਦੇ ਜਿਹੜੇ ਘਨੌਰ ਦੇ ਨੇ ਖਾਸ ਕਰਕੇ ਲੀਡਰ, ਉਹਨਾਂ ਦੇ ਬੜੇ ਨਜ਼ਦੀਕ ਹੈ। ਕਿਤੇ ਤੁਹਾਨੂੰ ਤਾਂ ਨਹੀਂ ਮਹਿਲਾ ਵੱਲੋਂ ਫੋਨ ਆਇਆ ਵੀ ਹਾਂ ਭਾਈ ਖਿਆਲ ਰੱਖਿਓ ਸਾਡਾ ਹੁਣ?
ਨਹੀਂ, ਐਸਾ ਕੁਛ ਨਹੀਂ ਜੀ। ਜੋ ਪਾਰਟੀ ਸਾਡੇ ਰਹੇ ਆ, ਉਹ ਮਤਲਬ ਕਿ ਉਹਨਾਂ ਦੀ ਅਸੀਂ ਇੱਜ਼ਤ ਵੀ ਕਰਦੇ ਹਾਂ, ਕੋਈ ਦਿੱਕਤ ਨਹੀਂ ਕਿ ਜਦੋਂ ਪਾਰਟੀ 'ਚ ਰਹੇ ਉਹਨਾਂ ਨੇ ਨੁਮਾਇੰਦਗੀ ਸਾਡੀ ਕੀਤੀ ਹੈ।
ਹੂੰ
ਅਸੀਂ ਨੈਚੁਰਲੀ ਜੇ ਸਾਡੇ ਐਮਪੀ ਰਹੇ ਉਹਨਾਂ ਦੇ ਨਜ਼ਦੀਕ ਤਾਂ ਅਸੀਂ ਹੋਵਾਂਗੇ।
ਹੂੰ
ਪਰ ਅਗਲੀ ਗੱਲ ਇਹ ਆਉਂਦੀ, ਜਦੋਂ ਉਹ ਪਾਰਟੀ ਦੇ ਵਿੱਚੋਂ ਦੂਜੀ ਪਾਰਟੀ ਨੂੰ ਚੇਂਜ ਕਰ, ਪਰ ਇਸ ਵਰਕਰ ਵਰਕਰ ਤਾਂ ਉੱਥੇ ਹੀ ਖੜਾ।
ਹੂੰ
ਕਾਂਗਰਸ ਦੀ ਇੱਕ ਖੂਬਸੂਰਤੀ ਰਹੀ ਹੈ, ਕਾਂਗਰਸ ਦੇ ਲੀਡਰ ਬਦਲ ਸਕਦੇ ਆ, ਵਰਕਰ ਉੱਥੇ ਹੀ ਰਹਿੰਦੇ।
ਹੂੰ
ਕਦੇ ਵਰਕਰ ਲੀਡਰ ਦੇ ਨਾਲ ਨਹੀਂ ਜਾਂਦਾ, ਵਰਕਰ ਉੱਥੇ ਹੀ ਰਹਿੰਦਾ। ਤੁਸੀਂ ਪੁਰਾਣਾ ਇਤਿਹਾਸ ਵੀ ਦੇਖ ਲਓ ਵੀ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਕਾਂਗਰਸ ਨਾਲ ਬਗਾਵਤ ਕਰਕੇ ਆਪਣੀ ਨਵੀਂ ਪਾਰਟੀ ਬਣਾਈ ਹੈ, ਉਹ ਕੋਈ ਬੰਦੇ ਕਾਮਯਾਬ ਨਹੀਂ ਹੋਏ।
ਹੂੰ ਜੀ, ਤੇ ਕੀ ਲੱਗਦਾ, ਅਖੀਰਲਾ ਸਵਾਲ, ਕਿ ਜਿਹੜੀ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਤੇਰਾਂ ਜ਼ੀਰੋ ਦਾਅਵਾ ਕੀਤਾ ਜਾ ਰਿਹਾ, ਪਟਿਆਲਾ ਸੀਟ ਹੀ ਪੂਰੀ ਹੋਟ ਹੈ, ਕੀ ਲੱਗਦਾ ਕਿ ਪਟਿਆਲਾ ਸੀਟ ਦੇ ਉੱਤੇ ਕਿਹੜੀ ਪਾਰਟੀ ਦਾ ਤੇ ਕਿਹੜੇ ਦਾ ਮੁਕਾਬਲਾ ਮੇਨ ਹੈ?
ਅਸਲੀ ਤਾਂ ਜੀ ਹੁਣ ਅਸੀਂ ਜਿਸ ਪਾਰਟੀ ਦੇ ਲਈ ਅਸੀਂ ਕੰਪੇਨ ਕਰ ਰਹੇ ਹਾਂ, ਅਸੀਂ ਤਾਂ ਉਹਦੇ ਲਈ ਹੀ ਕਹਾਂਗੇ ਅਸੀਂ ਸੌ ਪਰਸੈਂਟ ਇੱਥੋਂ ਇਲੈਕਸ਼ਨ ਜਿੱਤਾਂਗੇ ਜੀ।
ਹੂੰ ਨਹੀਂ, ਉਹਨਾਂ ਦਾ ਮੁਕਾਬਲਾ ਕਿਹਦੇ ਨਾਲ ਹੋਊਗਾ? ਕਾਂਗਰਸ ਨਾਲ ਦਾ ਮੁਕਾਬਲਾ akali dal ਨਾਲ ਹੋਊਗਾ, ਆਮ ਆਦਮੀ ਪਾਰਟੀ ਨਾਲ ਹੋਊਗਾ ਜਾਂ ਫਿਰ ਬੀਜੇਪੀ ਦੇ ਨਾਲ ਹੋਊਗਾ?
ਦੇਖੋ ਜੀ, ਤਿੰਨੋਂ ਚਾਰੋਂ ਪਾਰਟੀਆਂ ਮੈਦਾਨ ਦੇ ਵਿੱਚ ਹੈ।
ਹੂੰ
ਜੋ ਰੂਲਿੰਗ ਪਾਰਟੀ ਹੁੰਦੀ ਹੈ ਉਹਦਾ ਫਿਰ ਵੀ ਮੌਕੇ ਦੇ ਉੱਤੇ ਦਬਦਬਾ ਹੁੰਦਾ।
ਹੂੰ
ਜੋ ਮੈਂ ਆਪਣੇ ਨਿੱਜੀ ਤੌਰ ਤੇ ਕਹਿ ਸਕਦਾ ਵੀ ਜੋ ਸਾਡਾ ਮੁਕਾਬਲਾ ਰਹੇਗਾ ਉਹ ਆਪਣਾ ਆਪ ਦੇ ਨਾਲ ਰਹੂਗਾ, ਫਿਰ ਤੀਜੇ ਨੰਬਰ ਤੇ akali dal ਹੋਊਗਾ, ਚੌਥੇ ਨੰਬਰ ਤੇ ਬੀਜੇਪੀ ਹੋਊਗੀ।
ਹੂੰ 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 ਬਹੁਤ ਧੰਨਵਾਦ।
Thank you sir.
ਸੋ ਇਹ ਸਨ, ਜਿਵੇਂ ਤੁਹਾਨੂੰ ਦੱਸਿਆ ਕਿ ਤੁਸੀਂ ਹੁਣ ਕੀ ਸੋਚਦੇ ਹੋ ਇਸ ਇੰਟਰਵਿਊ ਦੇ ਬਾਰੇ, ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦਿਓ। ਤੁਹਾਨੂੰ ਫਿਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।